ਨਮਸਕਾਰ, akashvani ਦਾ ਇਹ jalandhar ਕੇਂਦਰ ਹੈ। ਹੁਣ ਤੁਸੀਂ ਚੰਚਲ ਸ਼ਰਮਾ ਤੋਂ pardeshikkhabhran ਸੁਣੋ। ਪਹਿਲਾਂ ਇਸ ਬੁਲੇਟਿਨ ਦੀਆਂ ਖਾਸ ਖਬਰਾਂ। punjab ਵਿੱਚ ਕਾਂਗਰਸ ਨੂੰ ਤਿੰਨ ਹਲਕਿਆਂ ਵਿੱਚ ਜਿੱਤ ਮਿਲੀ ਅਤੇ ਚਾਰ ਦੇ ਉਮੀਦਵਾਰ ਅੱਗੇ। ਆਮ ਆਦਮੀ ਪਾਰਟੀ ਨੂੰ ਇੱਕ ਹਲਕੇ ਵਿੱਚ ਜਿੱਤ ਹਾਸਲ ਤੇ ਦੋ ਦੇ ਉਮੀਦਵਾਰ ਅੱਗੇ। ਸ਼੍ਰੋਮਣੀ ਅਕਾਲੀ ਦਲ ਨੂੰ ਇੱਕ ਅਤੇ ਆਜ਼ਾਦ ਨੂੰ ਦੋ ਸੀਟਾਂ ਮਿਲਣ ਦੇ ਆਸਾਰ। ਸਾਰੇ ਨਤੀਜੇ ਦੇਰ ਰਾਤ ਤੱਕ ਐਲਾਨੇ ਜਾਣ ਦੀ ਉਮੀਦ। ਆਮ ਆਦਮੀ ਪਾਰਟੀ ਦੇ ਪੰਜ ਵਿੱਚੋਂ ਚਾਰ ਮੰਤਰੀਆਂ ਨੂੰ ਹਾਰ ਦਾ ਸਾਹਮਣਾ ਕਰਨਾ ਪਿਆ। ਸ਼੍ਰੋਮਣੀ ਅਕਾਲੀ ਦਲ ਦੇ ਉਮੀਦਵਾਰ ਵੀ ਜ਼ਿਆਦਾਤਰ ਹਲਕਿਆਂ ਵਿੱਚ ਤੀਜੇ ਤੋਂ ਪੰਜਵੇਂ ਸਥਾਨ ਤੇ ਰਹੇ ਅਤੇ ਖਡੂਰ ਸਾਹਿਬ ਤੇ ਫਰੀਦਕੋਟ ਤੋਂ ਆਜ਼ਾਦ ਉਮੀਦਵਾਰਾਂ ਨੂੰ ਵੋਟਰਾਂ ਨੇ ਦਿੱਤਾ ਭਾਰੀ ਸਮਰਥਨ। ਤੇ ਹੁਣ ਖਬਰਾਂ ਵਿਸਥਾਰ ਨਾਲ। punjab ਦੇ ਤੇਰਾਂ ਲੋਕ ਸਭਾ ਹਲਕਿਆਂ ਵਿੱਚੋਂ ਪੰਜ ਦੇ ਨਤੀਜੇ ਹਾਲੇ ਤੱਕ ਐਲਾਨੇ ਜਾ ਚੁੱਕੇ ਨੇ ਅਤੇ ਇਨ੍ਹਾਂ ਵਿੱਚੋਂ ਚਾਰ ਕਾਂਗਰਸ ਪਾਰਟੀ ਅਤੇ ਇੱਕ ਆਮ ਆਦਮੀ ਪਾਰਟੀ ਦੇ ਹੱਕ ਵਿੱਚ ਗਏ ਨੇ। ਬਠਿੰਡਾ ਤੋਂ ਸ਼੍ਰੋਮਣੀ ਅਕਾਲੀ ਦਲ ਦੇ ਹਰਸਿਮਰਤ ਕੌਰ ਬਾਦਲ, ਫਿਰੋਜ਼ਪੁਰ ਤੋਂ ਕਾਂਗਰਸ ਪਾਰਟੀ ਦੇ ਸ਼ੇਰ ਸਿੰਘ ਘੁਬਾਇਆ, ਲੁਧਿਆਣਾ ਤੋਂ ਅਮਰਿੰਦਰ ਸਿੰਘ ਰਾਜਾ ਵੜਿੰਗ ਅਤੇ ਗੁਰਦਾਸਪੁਰ ਤੋਂ ਸੁਖਜਿੰਦਰ ਸਿੰਘ ਰੰਧਾਵਾ ਤੇ ਆਮ ਆਦਮੀ ਪਾਰਟੀ ਦੇ ਅਨੰਦਪੁਰ ਸਾਹਿਬ ਤੋਂ ਮਾਲਵਿੰਦਰ ਸਿੰਘ ਕੰਗ ਤੇ ਹੁਸ਼ਿਆਰਪੁਰ ਤੋਂ ਡਾਕਟਰ ਰਾਜਕੁਮਾਰ ਚੱਬੇਵਾਲ, ਜਦਕਿ ਫਰੀਦਕੋਟ ਤੋਂ ਆਜ਼ਾਦ ਉਮੀਦਵਾਰ ਸਰਬਜੀਤ ਸਿੰਘ ਖਾਲਸਾ ਤੇ ਖਡੂਰ ਸਾਹਿਬ ਤੋਂ ਅੰਮ੍ਰਿਤਪਾਲ ਸਿੰਘ ਅੱਗੇ ਚੱਲ ਰਹੇ ਨੇ ਅਤੇ ਚੋਣ ਕਮਿਸ਼ਨ ਵੱਲੋਂ ਇਨ੍ਹਾਂ ਦੀ ਜਿੱਤ ਦਾ ਸਿਰਫ਼ ਰਸਮੀ ਐਲਾਨ ਕੀਤਾ ਜਾਣਾ ਬਾਕੀ ਹੈ। ਇਸ ਤੋਂ ਪਹਿਲੇ ਵੋਟਾਂ ਦੀ ਗਿਣਤੀ ਸਵੇਰੇ ਠੀਕ ਅੱਠ ਵਜੇ ਸਖਤ ਸੁਰੱਖਿਆ ਪ੍ਰਬੰਧਾਂ ਹੇਠ ਸੂਬੇ ਦੇ ਇੱਕ ਸੌ ਸਤਾਰਾਂ ਮਤਗਣਨਾ ਕੇਂਦਰਾਂ ਤੇ ਸ਼ੁਰੂ ਹੋਈ। ਫਿਰੋਜ਼ਪੁਰ ਤੇ ਪਟਿਆਲਾ 'ਚ ਬੇਹੱਦ ਹੀ ਕਰੀਬੀ ਮੁਕਾਬਲਾ ਵੇਖਣ ਨੂੰ ਮਿਲਿਆ। jalandhar ਰਾਖਵੇਂ ਲੋਕ ਸਭਾ ਹਲਕੇ ਤੋਂ ਪਾਰਟੀ ਦੇ ਉਮੀਦਵਾਰ ਚਰਨਜੀਤ ਸਿੰਘ ਚੰਨੀ ਨੇ ਬੀਜੇਪੀ ਦੇ ਸੁਸ਼ੀਲ ਕੁਮਾਰ ਰਿੰਕੂ ਨੂੰ ਇੱਕ ਲੱਖ ਪਚੱਤਰ ਹਜ਼ਾਰ ਨੌ ਸੌ ਤਰਾਨਵੇਂ ਵੋਟਾਂ ਦੇ ਵੱਡੇ ਫਰਕ ਨਾਲ ਹਰਾਇਆ। ਚਰਨਜੀਤ ਸਿੰਘ ਚੰਨੀ ਨੂੰ ਤਿੰਨ ਲੱਖ ਨੱਬੇ ਹਜ਼ਾਰ ਤਰਵੰਜਾ ਵੋਟ ਮਿਲੇ ਨੇ, ਜਦਕਿ ਸੁਸ਼ੀਲ ਰਿੰਕੂ ਦੇ ਪੱਖ ਵਿੱਚ ਦੋ ਲੱਖ ਚੌਦਾਂ ਹਜ਼ਾਰ ਸੱਠ ਵੋਟ ਪਏ। ਫਤਿਹਗੜ੍ਹ ਸਾਹਿਬ ਰਾਖਵੇਂ ਲੋਕ ਸਭਾ ਹਲਕੇ ਤੋਂ ਮੌਜੂਦਾ ਸਾਂਸਦ ਕਾਂਗਰਸ ਪਾਰਟੀ ਦੇ ਅਮਰ ਸਿੰਘ ਮੁੜ ਤੋਂ ਜਿੱਤ ਗਏ ਨੇ। ਉਨ੍ਹਾਂ ਆਮ ਆਦਮੀ ਪਾਰਟੀ ਦੇ ਗੁਰਪ੍ਰੀਤ ਸਿੰਘ ਜੀਪੀ ਨੂੰ ਚੌਂਤੀ ਹਜ਼ਾਰ ਦੋ ਸੌ ਦੋ ਵੋਟਾਂ ਦੇ ਫਰਕ ਨਾਲ ਹਰਾਇਆ ਏ। ਉਨ੍ਹਾਂ ਨੂੰ ਕੁੱਲ ਤਿੰਨ ਲੱਖ ਬੱਤੀ ਹਜ਼ਾਰ ਪੰਜ ਸੌ ਇਕਾਨਵੇਂ ਵੋਟਾਂ ਹਾਸਲ ਹੋਈਆਂ ਨੇ, ਜਦਕਿ ਆਮ ਆਦਮੀ ਪਾਰਟੀ ਦੇ ਉਮੀਦਵਾਰ ਨੂੰ ਦੋ ਲੱਖ ਅਠਾਨਵੇਂ ਹਜ਼ਾਰ ਤਿੰਨ ਸੌ ਉਨਾਨਵੇਂ ਵੋਟ ਮਿਲੇ ਨੇ। ਭਾਰਤੀ ਜਨਤਾ ਪਾਰਟੀ ਦੇ ਉਮੀਦਵਾਰ ਗੇਜਾ ਰਾਮ ਇੱਕ ਲੱਖ ਸਤਾਈ ਹਜ਼ਾਰ ਪੰਜ ਸੌ ਇੱਕੀ ਵੋਟਾਂ ਨਾਲ ਤੀਜੇ ਨੰਬਰ ਤੇ ਰਹੇ। ਆਮ ਆਦਮੀ ਪਾਰਟੀ ਦੇ ਗੁਰਮੀਤ ਸਿੰਘ ਮੀਤ ਹੇਅਰ ਨੇ ਸੰਗਰੂਰ ਲੋਕ ਸਭਾ ਹਲਕੇ 'ਚ ਸ਼ਾਨਦਾਰ ਜਿੱਤ ਹਾਸਲ ਕੀਤੀ। ਉਨ੍ਹਾਂ ਤਿੰਨ ਲੱਖ ਚੌਂਹਠ ਹਜ਼ਾਰ ਪਚਾਸੀ ਵੋਟ ਹਾਸਲ ਕਰਕੇ ਕਾਂਗਰਸ ਪਾਰਟੀ ਦੇ ਤੇਜ਼ ਤਰਾਰ ਨੇਤਾ ਸੁਖਪਾਲ ਸਿੰਘ ਖਹਿਰਾ ਨੂੰ ਇੱਕ ਲੱਖ ਬਹੱਤਰ ਹਜ਼ਾਰ ਪੰਜ ਸੌ ਸੱਠ ਵੋਟਾਂ ਦੇ ਵੱਡੇ ਫਰਕ ਨਾਲ ਹਰਾਇਆ। ਸੁਖਪਾਲ ਸਿੰਘ ਖਹਿਰਾ ਨੂੰ ਇੱਕ ਲੱਖ ਇਕਾਨਵੇਂ ਹਜ਼ਾਰ ਪੰਜ ਸੌ ਪੱਚੀ ਵੋਟ ਮਿਲੇ, ਜਦਕਿ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਦੇ ਪ੍ਰਧਾਨ ਸਿਮਰਨਜੀਤ ਸਿੰਘ ਮਾਨ ਇੱਕ ਲੱਖ ਸਤਾਸੀ ਹਜ਼ਾਰ ਦੋ ਸੌ ਛਿਆਲੀ ਵੋਟਾਂ ਨਾਲ ਤੀਜੇ ਸਥਾਨ ਤੇ ਰਹੇ। ਭਾਰਤੀ ਜਨਤਾ ਪਾਰਟੀ ਦੇ ਅਰਵਿੰਦ ਖੰਨਾ ਚੌਥੇ ਅਤੇ ਸ਼੍ਰੋਮਣੀ ਅਕਾਲੀ ਦਲ ਦੇ ਉਮੀਦਵਾਰ ਪੰਜਵੇਂ ਸਥਾਨ ਤੇ ਪਹੁੰਚ ਗਏ।
ਪਟਿਆਲਾ ਤੋਂ ਕਾਂਗਰਸ ਪਾਰਟੀ ਦੇ ਡਾਕਟਰ ਧਰਮਵੀਰ ਗਾਂਧੀ ਨੇ ਆਮ ਆਦਮੀ ਪਾਰਟੀ ਦੇ ਡਾਕਟਰ ਬਲਬੀਰ ਸਿੰਘ ਨੂੰ ਚੌਦਾਂ ਹਜ਼ਾਰ ਅੱਠ ਸੌ ਇਕੱਤੀ ਵੋਟਾਂ ਦੇ ਫਰਕ ਨਾਲ ਹਰਾਇਆ ਹੈ। ਡਾਕਟਰ ਗਾਂਧੀ ਨੂੰ ਤਿੰਨ ਲੱਖ ਪੰਜ ਹਜ਼ਾਰ ਛੇ ਸੌ ਸੋਲਾਂ ਵੋਟ ਮਿਲੇ, ਜਦਕਿ ਡਾਕਟਰ ਬਲਬੀਰ ਸਿੰਘ ਦੇ ਹੱਕ ਵਿੱਚ ਦੋ ਲੱਖ ਨੱਬੇ ਹਜ਼ਾਰ ਸੱਤ ਸੌ ਪਚਾਸੀ ਵੋਟਾਂ ਪਈਆਂ। ਭਾਰਤੀ ਜਨਤਾ ਪਾਰਟੀ ਦੇ ਪਰਨੀਤ ਕੌਰ ਦੋ ਲੱਖ ਅਠਾਸੀ ਹਜ਼ਾਰ ਨੌ ਸੌ ਅਠਾਨਵੇਂ ਵੋਟਾਂ ਲੈ ਕੇ ਤੀਜੇ ਸਥਾਨ ਤੇ ਨੇ। ਅੰਮ੍ਰਿਤਸਰ ਤੋਂ ਕਾਂਗਰਸ ਪਾਰਟੀ ਦੇ ਗੁਰਜੀਤ ਸਿੰਘ ਔਜਲਾ ਨੂੰ ਦੋ ਲੱਖ ਪਚਵੰਜਾ ਹਜ਼ਾਰ ਇੱਕ ਸੌ ਇਕਿਆਸੀ ਵੋਟ ਮਿਲੇ ਅਤੇ ਉਨ੍ਹਾਂ ਆਮ ਆਦਮੀ ਪਾਰਟੀ ਦੇ ਕੁਲਦੀਪ ਸਿੰਘ ਧਾਲੀਵਾਲ ਨੂੰ ਚਾਲੀ ਹਜ਼ਾਰ ਤਿੰਨ ਸੌ ਇੱਕ ਵੋਟਾਂ ਦੇ ਫਰਕ ਨਾਲ ਹਰਾਇਆ ਹੈ। ਬੀਜੇਪੀ ਦੇ ਤਰਨਜੀਤ ਸਿੰਘ ਸੰਧੂ ਦੋ ਲੱਖ ਸੱਤ ਹਜ਼ਾਰ ਦੋ ਸੌ ਪੰਜ ਵੋਟ ਲੈ ਕੇ ਤੀਜੇ ਸਥਾਨ ਤੇ ਰਹੇ ਨੇ। pardeshikkhabhran ਤੁਸੀਂ akashvani ਜਲੰਧਰ ਤੋਂ ਸੁਣ ਰਹੇ ਹੋ। Punjabi ਵਿੱਚ akashvani ਦੀਆਂ ਤਾਜ਼ਾ ਖਬਰਾਂ ਪੜ੍ਹਨ ਲਈ ਤੁਸੀਂ ਸਾਡੀ website news on A I R dot G O V dot I N ਉੱਪਰ ਲੌਗਇਨ ਕਰ ਸਕਦੇ ਹੋ। ਲੋਕ ਸਭਾ ਚੋਣਾਂ ਦੇ ਨਤੀਜਿਆਂ ਨੇ ਕਈ ਹਲਕਿਆਂ ਵਿੱਚ ਉਲਟ ਫੇਰ ਕੀਤਾ ਹੈ। ਹੋਰ ਵੇਰਵੇ ਨਾਲ ਇਹ ਰਿਪੋਰਟ।
ਲੋਕ ਸਭਾ ਚੋਣਾਂ ਸੰਬੰਧੀ punjab ਦੇ ਨਤੀਜਿਆਂ ਨੇ ਸੂਬੇ ਦੇ ਲੋਕਾਂ ਸਮੇਤ ਹੋਰਨਾਂ ਸਿਆਸੀ ਮਾਹਰਾਂ ਨੂੰ ਹੈਰਾਨ ਕੀਤਾ ਹੈ। ਖਾਸ ਤੌਰ ਤੇ ਖਡੂਰ ਸਾਹਿਬ ਲੋਕ ਸਭਾ ਹਲਕੇ ਤੋਂ ਅੰਮ੍ਰਿਤਪਾਲ ਸਿੰਘ ਦੀ ਜ਼ਬਰਦਸਤ ਜਿੱਤ ਤੋਂ ਸਿਆਸੀ ਮਾਹਰ ਹੈਰਾਨ ਨੇ। ਫਰੀਦਕੋਟ ਲੋਕ ਸਭਾ ਹਲਕੇ ਤੋਂ ਵੀ ਆਜ਼ਾਦ ਉਮੀਦਵਾਰ ਸਰਬਜੀਤ ਸਿੰਘ ਖਾਲਸਾ ਕਾਮਯਾਬ ਹੋਏ ਨੇ ਅਤੇ ਉਹਨਾਂ ਦੀ ਜਿੱਤ ਨੂੰ ਸਿਆਸੀ ਮਾਹਰ ਚੋਣ ਦੇ ਅਖੀਰਲੇ ਦਿਨਾਂ ਵਿੱਚ ਬਦਲੀ ਹਵਾ ਦਾ ਨਤੀਜਾ ਦੱਸਦੇ ਨੇ। ਜੇਕਰ ਗੱਲ ਸੱਤਾਧਾਰੀ ਆਮ ਆਦਮੀ ਪਾਰਟੀ ਦੀ ਕਰੀਏ ਤਾਂ ਇਸ ਦੇ ਚਾਰ ਕੈਬਨਿਟ ਮੰਤਰੀ ਅੰਮ੍ਰਿਤਸਰ, ਪਟਿਆਲਾ, ਬਠਿੰਡਾ ਅਤੇ ਖਡੂਰ ਸਾਹਿਬ ਲੋਕ ਸਭਾ ਹਲਕਿਆਂ ਤੋਂ ਹਾਰ ਗਏ ਨੇ। ਭਾਵੇਂ ਆਮ ਆਦਮੀ ਪਾਰਟੀ ਨੂੰ ਤਿੰਨ ਸੀਟਾਂ ਹਾਸਲ ਹੋਈਆਂ ਨੇ, ਪਰ ਦੋ ਹਜ਼ਾਰ ਬਾਈ ਦੀਆਂ ਆਮ ਚੋਣਾਂ ਵਿੱਚ ਜ਼ਬਰਦਸਤ ਜਿੱਤ ਹਾਸਲ ਕਰਨ ਵਾਲੀ ਇਸ ਪਾਰਟੀ ਨੂੰ ਲੋਕ ਸਭਾ ਚੋਣਾਂ ਵਿੱਚ ਲੋਕਾਂ ਨੇ ਇੱਕ ਤਰ੍ਹਾਂ ਨਾਲ ਨਕਾਰ ਹੀ ਦਿੱਤਾ ਹੈ। ਪਾਰਟੀ ਨੂੰ ਛੱਬੀ ਦਸ਼ਮਲਵ ਇੱਕ ਨੌ ਫੀਸਦ ਵੋਟ ਤਾਂ ਮਿਲੇ, ਪਰ ਸੀਟਾਂ ਤਿੰਨ ਹੀ ਹਾਸਲ ਹੋਈਆਂ, ਜਦਕਿ ਕਾਂਗਰਸ ਪਾਰਟੀ ਛੱਬੀ ਦਸ਼ਮਲਵ ਦੋ ਛੇ ਵੋਟ ਫੀਸਦ ਨਾਲ ਸੱਤ ਸੀਟਾਂ ਜਿੱਤਣ ਵਿੱਚ ਕਾਮਯਾਬ ਰਹੀ ਹੈ ਅਤੇ ਇਹਨਾਂ ਚੋਣਾਂ ਵਿੱਚ ਉਸ ਦਾ ਕੁਝ ਖਾਸ ਨੁਕਸਾਨ ਨਹੀਂ ਹੋਇਆ, ਕਿਉਂਕਿ ਦੋ ਹਜ਼ਾਰ ਉੱਨੀ ਦੀਆਂ ਲੋਕ ਸਭਾ ਚੋਣਾਂ ਵਿੱਚ ਕਾਂਗਰਸ ਪਾਰਟੀ ਨੇ ਅੱਠ ਹਲਕਿਆਂ ਵਿੱਚ ਜਿੱਤ ਹਾਸਲ ਕੀਤੀ ਸੀ। ਭਾਜਪਾ ਨੇ ਭਾਵੇਂ ਇਸ ਵਾਰ ਕੋਈ ਸੀਟ ਨਹੀਂ ਜਿੱਤੀ ਹੈ, ਪਰ ਪਹਿਲੀ ਵਾਰ ਸਾਰੇ ਹੀ ਤੇਰਾਂ ਲੋਕ ਸਭਾ ਹਲਕਿਆਂ ਵਿੱਚ ਚੋਣ ਲੜ ਕੇ ਇਸ ਨੇ ਕੁੱਲ ਅਠਾਰਾਂ ਦਸ਼ਮਲਵ ਤਿੰਨ ਚਾਰ ਫੀਸਦ ਵੋਟ ਹਾਸਲ ਕੀਤੇ ਨੇ। ਦੋ ਹਜ਼ਾਰ ਚੌਵੀ ਦੀਆਂ ਚੋਣਾਂ ਦੀ ਖਾਸ ਗੱਲ ਇਹ ਵੀ ਰਹੀ ਹੈ ਕਿ ਇਹ ਬਿਨਾਂ ਕਿਸੇ ਸਿਆਸੀ ਗੱਠਜੋੜ ਤੋਂ ਹੋਈਆਂ ਅਤੇ ਇਸ ਨਾਲ ਹਰ ਪਾਰਟੀ ਨੂੰ ਸਿਆਸੀ ਮੈਦਾਨ ਵਿੱਚ ਆਪਣੀ ਹੋਂਦ ਦਾ ਪਤਾ ਚੱਲ ਗਿਆ ਹੈ। ਖਾਸ ਤੌਰ ਤੇ ਸੂਬੇ ਦੀ ਰਵਾਇਤੀ ਪਾਰਟੀ ਸ਼੍ਰੋਮਣੀ ਅਕਾਲੀ ਦਲ ਦੇ ਉਮੀਦਵਾਰਾਂ ਦਾ ਚੌਥੇ ਤੇ ਪੰਜਵੇਂ ਨੰਬਰ ਤੇ ਖਿਸਕਣਾ ਇਸ ਪਾਰਟੀ ਲਈ ਇੱਕ ਬਹੁਤ ਵੱਡੀ ਚਿੰਤਾ ਦਾ ਵਿਸ਼ਾ ਹੈ ਅਤੇ ਇਸ ਬਾਰੇ ਪਾਰਟੀ ਨੂੰ ਸਖਤ ਆਤਮ ਪੜਚੋਲ ਕਰਨ ਦੀ ਜ਼ਰੂਰਤ ਹੈ। ਸ਼ਿਸ਼ੂ ਸ਼ਰਮਾ ਸ਼ਾਂਤਲ, akashvani ਸਮਾਚਾਰ, jalandhar.
ਸੰਗਰੂਰ ਵਿੱਚ ਆਮ ਆਦਮੀ ਪਾਰਟੀ ਦੇ ਉਮੀਦਵਾਰ ਤੇ ਕੈਬਨਿਟ ਮੰਤਰੀ ਗੁਰਮੀਤ ਸਿੰਘ ਮੀਤ ਹੇਅਰ ਨੇ ਇਕ ਵੱਡੀ ਜਿੱਤ ਹਾਸਲ ਕੀਤੀ ਐ, ਜਦਕਿ ਪਾਰਟੀ ਦੇ ਚਾਰ ਹੋਰ ਮੰਤਰੀਆਂ ਨੂੰ ਹਾਰ ਦਾ ਸਾਹਮਣਾ ਕਰਨਾ ਪਿਐ। ਇਸ ਬਾਰੇ ਸੰਗਰੂਰ ਦੇ ਨਿਵਾਸੀ ਸੀਨੀਅਰ ਪੱਤਰਕਾਰ ਦੱਸਦੇ ਨੇ।
ਸੰਗਰੂਰ ਤੋਂ ਸਾਡੇ ਨਾਲ ਮੌਜੂਦ ਨੇ ਸੀਨੀਅਰ ਪੱਤਰਕਾਰ ਤੇ ਪੋਲੀਟੀਕਲ ਐਨਾਲਿਸਟ ਸ਼ਵਿੰਦਰ ਸਿੰਘ ਜੀ। ਸ਼ਵਿੰਦਰ ਜੀ, ਦੱਸੋ ਕਿ ਸੰਗਰੂਰ ਦੇ ਵਿੱਚ ਜਿਹੜੇ ਮੌਜੂਦਾ ਮੰਤਰੀ ਨੇ ਉਹਨਾਂ ਨੂੰ ਐਡੀ ਵੱਡੀ ਜਿੱਤ ਹਾਸਲ ਹੋਈ ਹੈ, ਜਦਕਿ ਬਾਕੀ ਜਗ੍ਹਾ ਆਮ ਆਦਮੀ ਪਾਰਟੀ ਦੇ ਮੰਤਰੀ ਜਿਹੜੇ ਹਾਰ ਗਏ ਨੇ। ਕੀ ਦੇਖਦੇ ਹੋ, ਕਿਵੇਂ ਇਹ ਜਿੱਤ ਦਾ ਕਰਿਸ਼ਮਾ ਜਿਹੜਾ ਹੋਇਆ?
ਅਸਲ ਵਿੱਚ ਕਾਰਨ ਇਹ ਹੈਗਾ ਕਿ ਸੰਗਰੂਰ ਵਾਲੀ ਜਿਹੜੀ ਸੀਟ ਹੈ ਨਾ, ਉਹ ਇਸ ਲਈ ਵੀ ਅਹਿਮ ਹੈ ਕਿ ਜਦੋਂ ਚਾਰ ਸੀਟਾਂ ਮਿਲੀਆਂ ਸੀ ਆਮ ਆਦਮੀ ਪਾਰਟੀ ਨੂੰ ਦੋ ਹਜ਼ਾਰ ਚੌਦਾਂ ਦੇ ਵਿੱਚ, ਉਦੋਂ ਵੀ ਵੱਡੀ ਲੀਡ ਜਿਹੜੀ ਸੰਗਰੂਰ ਦੇ ਵਿੱਚੋਂ ਸੀ। ਦੂਜੀ ਗੱਲ ਜਿਹੜੀ ਹੈਗੀ ਆਪਣਾ ਦਿੱਲੀ ਵਿੱਚ ਜਦੋਂ ਆਪ ਦੇ ਕੋਲ ਸਿਰਫ ਪੂਰੇ ਮੁਲਕ 'ਚ ਇੱਕੋ ਸੀਟ ਬਚੀ ਸੀ, ਉਦੋਂ ਵੀ ਉਹ ਸੰਗਰੂਰ ਵਾਲੀ ਸੀਗੀ। ਤੇ ਹੁਣ ਵੀ ਵੱਡੀ ਜਿੱਤ ਜਿਹੜੀ ਮਿਲਣ ਦਾ ਇਹ ਕਾਰਨ ਇਹੀ ਹੈ ਕਿ ਇੱਥੇ ਇੱਕ ਸੀਐਮ ਦੀ ਸੀਟ ਹੈ, ਇੱਕ ਇੱਥੇ ਇੱਦਾਂ ਦਾ ਆਧਾਰ ਹੈਗਾ ਵਾ ਜਿੱਥੇ ਕਿ ਆਮ ਆਦਮੀ ਪਾਰਟੀ ਦੀ ਜਿਹੜੀ ਤੀਜੇ ਫਰੰਟ ਦੀ ਜਿਹੜੀ ਕਿਤੇ ਨਾ ਕਿਤੇ ਦਿੱਕਤ ਰਹੀ ਹੈ। ਤੇ ਮੌਜੂਦਾ ਸੱਤਾ ਦੇ ਵਿੱਚ ਮੀਤ ਹੇਅਰ ਦਾ ਜਿਹੜਾ ਆਪਣਾ ਚਿਹਰਾ ਤੇ ਮੁੱਖ ਮੰਤਰੀ ਦਾ ਜਿਹੜਾ ਚਿਹਰਾ ਹੈਗਾ, ਉਹ ਇੱਕ ਕਾਫੀ ਮੇਰੇ ਖਿਆਲ ਕੰਮ ਆਇਆ ਇਸ ਜਿੱਤ ਦਾ। ਬਾਕੀ ਸਿਮਰਨਜੀਤ ਸਿੰਘ ਮਾਨ ਤੇ ਖਹਿਰਾ ਦੀ ਵੋਟ ਕਈ ਥਾਵਾਂ ਦੇ ਉੱਤੇ, ਕਿਉਂਕਿ ਇਹ ਇੱਕੋ ਸੁਭਾਅ ਦੀ ਵੋਟ ਹੋਣ ਕਰਕੇ ਵੰਡੀ ਗਈ ਹੈ, ਜਿਹਦੇ ਕਰਕੇ ਮੀਤ ਹੋਰਾਂ ਨੂੰ ਫਾਇਦਾ ਮਿਲਿਆ।
ਇਧਰ ਫਰੀਦਕੋਟ ਵਿਖੇ ਆਜ਼ਾਦ ਉਮੀਦਵਾਰ ਸਰਬਜੀਤ ਸਿੰਘ ਖਾਲਸਾ ਨੂੰ ਜਿੱਤ ਹਾਸਲ ਹੋਈ ਐ। ਉਨ੍ਹਾਂ ਦੀ ਜਿੱਤ ਬਾਰੇ ਜਾਣਕਾਰੀ ਦਿੰਦਿਆਂ ਇਲਾਕੇ ਦੇ ਸੀਨੀਅਰ ਪੱਤਰਕਾਰ ਨੇ ਦੱਸਿਆ।
ਫਰੀਦਕੋਟ ਤੋਂ ਸਾਡੇ ਨਾਲ ਮੌਜੂਦ ਨੇ ਵਰਿਸ਼ਠ ਪੱਤਰਕਾਰ ਬਲਵਿੰਦਰ ਹਾਲੀ। ਅਸੀਂ ਉਹਨਾਂ ਕੋਲ ਜਾਣਦੇ ਹਾਂ ਕਿ ਆਖਿਰ ਫਰੀਦਕੋਟ ਦੇ ਵੋਟਰਾਂ ਨੇ ਇੰਡੀਪੈਂਡੈਂਟ ਉਮੀਦਵਾਰ ਨੂੰ ਕਿਵੇਂ ਜਿੱਤ ਦਿਲਾਈ। ਜੀ,
ਅਸਲ ਦੇ ਵਿੱਚ ਇਹ ਮੁੱਦਾ ਨਾ ਇਹ ਖੜਾ ਕੀਤਾ ਗਿਆ ਜੀ, ਇਹ ਖੜਾ ਹੋ ਗਿਆ ਮੁੱਦਾ ਕਿ ਜਿਹੜਾ ਤੇ ਇੱਕ ਪੂਰੀ ਮੁਹਿੰਮ ਸਿੱਖ ਸੰਗਤ ਸੀ ਜਿਹੜੀ ਉਹਦੇ ਵਿੱਚ ਖੜੀ ਕਰ ਦਿੱਤੀ ਗਈ ਤੇ ਅੱਜ ਉਹ ਪੱਗ ਜਿਹੜੀ ਉਹਨਾਂ ਨੇ ਬਚਾਈ ਸੀ, ਅੱਜ ਉਹਨਾਂ ਦੀ ਪੱਗ ਬਚਾਉਣ ਦਾ ਵੇਲਾ, ਸਿੱਖ ਸੰਗਤ ਨੂੰ ਜ਼ੋਰ ਪਾ ਕੇ ਇਕੱਠੇ ਹੋ ਜਾਓ। ਤੇ ਇਸ ਮਸਲੇ ਨੂੰ ਲੈ ਕੇ ਪੂਰੇ ਏਰੀਏ ਦੇ ਵਿੱਚ, ਇਸ ਏਰੀਏ ਦੇ ਵਿੱਚ ਜਿਹੜੀ ਗੱਲ ਜਦੋਂ ਚੱਲੀ ਤਾਂ ਸਿੱਖ ਸੰਗਤ ਕਾਫੀ ਜਿਹੜੀ ਇਕੱਠੀ ਹੋ ਗਈ। ਇਸ ਕਰਕੇ ਉਹਨਾਂ ਨੇ ਜਿਹੜੇ ਬਾਕੀ ਰਵਾਇਤੀ ਪਾਰਟੀਆਂ ਦੇ ਉਮੀਦਵਾਰ ਸੀਗੇ ਉਹਨਾਂ ਨੂੰ ਇਸ ਮਾਮਲੇ ਤੇ ਸਿੱਖਾਂ ਦੀ ਪੱਗ ਦੇ ਮਾਮਲੇ ਨੂੰ ਜਿਹੜਾ ਜਿਵੇਂ ਉਛਾਲਿਆ ਗਿਆ, ਲਿਆਂਦਾ ਗਿਆ ਸਾਹਮਣੇ, ਤੇ ਸਰਬਜੀਤ ਸਿੰਘ ਨੂੰ ਵੱਡੇ ਪੱਧਰ ਤੇ ਵੋਟ ਪਾਈ।
ਇਸੇ ਤਰ੍ਹਾਂ ਨਾਲ ਖਡੂਰ ਸਾਹਿਬ ਲੋਕ ਸਭਾ ਹਲਕੇ ਤੋਂ ਵਾਰਸ ਪੰਜਾਬ ਦੇ ਸੰਗਠਨ ਦੇ ਮੁਖੀ ਅੰਮ੍ਰਿਤਪਾਲ ਸਿੰਘ ਨੂੰ ਜ਼ਬਰਦਸਤ ਜਿੱਤ ਹਾਸਲ ਹੋਈ ਹੈ। ਇਸ ਦੇ ਤਹਿਤ ਅਸਾਮ ਦੀ ਜੇਲ੍ਹ ਵਿੱਚ ਬੰਦ ਅੰਮ੍ਰਿਤਪਾਲ ਸਿੰਘ ਆਖਰ ਇੰਨਾ ਵੱਡਾ ਜਨ ਸਮਰਥਨ ਹਾਸਲ ਕਰਨ ਵਿੱਚ ਕਿਵੇਂ ਕਾਮਯਾਬ ਰਹੇ, ਇਸ ਬਾਰੇ ਸਾਡੇ ਕਪੂਰਥਲਾ ਤੋਂ ਪੱਤਰਕਾਰ ਸੁਕੇਤ ਗੁਪਤਾ ਦੱਸਦੇ ਨੇ।
ਖਡੂਰ ਸਾਹਿਬ ਹਲਕਾ ਹੈਗਾ, ਉੱਥੋਂ ਅੰਮ੍ਰਿਤਪਾਲ ਸਿੰਘ ਹੋਰਾਂ ਦੇ ਜਿੱਤਣ ਦਾ ਮੇਨ ਕਾਰਨ ਰਿਹਾ ਅਹ ਖਡੂਰ ਸਾਹਿਬ ਕਨਸਟੀਚੁਐਂਸੀ ਜਿਹੜੀ ਹੈਗੀ ਆ, ਉਹ ਮਾਝੇ ਦੀ ਕਨਸਟੀਚੁਐਂਸੀ ਦੇ ਵਿੱਚ ਪੰਥਕ ਏਰੀਆ ਜ਼ਿਆਦਾ ਆਉਂਦਾ ਹੈਗਾ ਔਰ ਵੋਟ ਬੈਂਕ ਜਿਹੜਾ ਸੀ ਸਿੱਖ ਵੋਟ ਬੈਂਕ ਸੀਗਾ। ਇਸ ਕਰਕੇ ਅਹ ਕਪੂਰਥਲਾ, ਸੁਲਤਾਨਪੁਰ ਲੋਧੀ ਤੇ ਜਿਹੜੇ ਬਾਕੀ ਜਿਹੜੇ ਸੱਤ ਹਲਕੇ ਨੇ, ਉਹਨਾਂ ਦੇ ਵਿੱਚੋਂ ਭਾਰੀ ਮਾਤਰਾ ਦੇ ਵਿੱਚ ਲੀਡ ਦੇ ਵਿੱਚ ਆਏ ਨੇ ਅੰਮ੍ਰਿਤਪਾਲ ਜੀ ਔਰ ਜਿੱਤ ਕੇ ਜਿਹੜੇ ਨੇ ਇੱਕ ਇੰਡੀਪੈਂਡੈਂਟ ਕੈਂਡੀਡੇਟ ਦੇ ਤੌਰ ਤੇ ਸਾਹਮਣੇ ਆਏ ਨੇ।
ਵੀ ਲੋਕਾਂ ਨੇ ਜਿਹੜੀਆਂ ਮੇਨ ਪਾਰਟੀਆਂ ਉਹਨਾਂ ਨੂੰ ਨਕਾਰ ਦਿੱਤਾ ਇੱਕਦਮ ਹੀ।
ਜੀ ਜੀ ਬਿਲਕੁਲ, ਅਹ ਜਿਹੜੀਆਂ ਲੋਕਾਂ ਨੇ ਜਿਹੜੀਆਂ ਜੋ ਦੂਸਰੀਆਂ ਪਾਰਟੀਆਂ ਸੀ, ਜਿੱਦਾਂ ਕਾਂਗਰਸ ਹੈਗੀ ਆ, ਅਕਾਲੀ ਦਲ ਹੈਗੀ ਆ ਤੇ ਆਮ ਆਦਮੀ ਪਾਰਟੀ ਜੋ ਕਿ ਸਰਕਾਰ ਦੇ ਵਿੱਚ ਵੀ ਹੈਗੀ ਆ, ਉਸ ਨੂੰ ਵੀ ਬਿਲਕੁਲ ਨਕਾਰ ਦਿੱਤਾ। ਜੇਕਰ ਮੈਂ ਕਪੂਰਥਲਾ ਦੀ ਗੱਲ ਕਰਾਂ ਤੇ ਕਪੂਰਥਲਾ ਦੇ ਵਿੱਚ ਸਭ ਤੋਂ ਪਹਿਲਾਂ ਉਦੋਂ ਅਠੱਤੀ ਹਜ਼ਾਰ ਵੋਟ ਪਈ ਸੀ ਆਮ ਆਦਮੀ ਪਾਰਟੀ ਨੂੰ, ਜੋ ਘੱਟ ਕੇ ਸਿਰਫ ਦਸ ਹਜ਼ਾਰ ਤੇ ਰਹਿ ਗਈ, ਜਿੱਥੋਂ ਸਾਫ਼ ਹੁੰਦਾ ਹੈ ਕਿ ਜਿਹੜੀਆਂ ਪੁਰਾਣੀਆਂ ਪਾਰਟੀਆਂ ਨੇ ਉਹਨਾਂ ਨੂੰ ਲੋਕਾਂ ਨੇ ਨਕਾਰ ਦਿੱਤਾ ਹੈਗਾ।
ਇਧਰ ਬੈਂਕ ਦੇ ਰਿਟਾਇਰਡ ਅਧਿਕਾਰੀ ਐਸ ਕੇ ਕਪੂਰ ਦਾ ਕਹਿਣਾ ਹੈ ਕਿ ਲੋਕਾਂ ਦਾ ਭਰੋਸਾ ਰਵਾਇਤੀ ਪਾਰਟੀਆਂ ਤੋਂ ਖਤਮ ਹੁੰਦਾ ਜਾ ਰਿਹਾ ਹੈ।
ਜੀ, ਕਿਵੇਂ ਦੇਖਦੇ ਹੋ ਰਤਨ ਕਪੂਰ ਸਾਹਿਬ ਤੁਸੀਂ?
ਹਾਂ, ਮੈਂ ਜੀ ਐਸ ਕੇ ਕਪੂਰ। ਮੈਂ ਜੀ ਜਿਹੜਾ ਰਿਜ਼ਲਟ ਆ ਨਾ, ਜਿਹੜਾ ਮਿਕਸਡ ਫੀਲਿੰਗਸ ਦੱਸਦਾ ਹੈ ਕਿ ਜਿਹੜੀ ਲੋਕਾਂ ਦੀ ਜਿਹੜੀ ਐਕਸਪੈਕਟੇਸ਼ਨ ਸੀ ਨਾ ਪ੍ਰੈਜ਼ੈਂਟ ਗਵਰਨਮੈਂਟ ਤੋਂ, ਉਹ ਲੱਗਦਾ ਵੀ ਕਿਸੇ ਹੱਦ ਤੱਕ ਉਹਨਾਂ ਨੂੰ ਪੂਰੀਆਂ ਹੁੰਦੀਆਂ ਨਹੀਂ ਲੱਗਦੀਆਂ। ਤਦੇ ਉਹਨਾਂ ਨੇ ਕਾਫੀ ਸੀਟਾਂ ਹਾਰੀਆਂ, ਕਾਫੀ ਮਿਨਿਸਟਰ ਉਹਨਾਂ ਦੇ ਹਾਰ ਗਏ। ਔਰ ਜਿਹੜੀ ਇੱਕ ਮੇਨ ਸਟ੍ਰੀਮ ਪਾਰਟੀ ਸੀਗੀ ਜਿਹਨੇ ਕਿ ਪੰਜਾਬ ਦੇ ਵਿੱਚ ਕਈ ਸਾਲਾਂ ਤੱਕ ਰਾਜ ਕੀਤਾ, ਸ਼੍ਰੋਮਣੀ ਅਕਾਲੀ ਦਲ, ਉਹ ਬਿਲਕੁਲ ਹਾਸ਼ੀਏ ਤੇ ਚਲੇ ਗਈ। ਉਹ ਦੇਖੋ ਤੁਸੀਂ, ਲੋਕਾਂ ਨੇ ਸਾਰੇ ਇੱਕ ਡਿਫਰੈਂਟ ਡਿਫਰੈਂਟ ਪਾਰਟੀਆਂ ਨੂੰ ਦਿੱਤਾ। ਇਸ ਦਾ ਕਲੀਅਰ ਇੰਡੀਕੇਸ਼ਨ ਇਹੀ ਹੈ ਕਿ ਲੋਕੀ ਜਿਹੜੇ ਨਾ ਇਹ ਸੈਟੀਸਫਾਈਡ ਨਹੀਂ ਹੈਗੇ ਇਹਨਾਂ ਦੀ ਪ੍ਰੈਜ਼ੈਂਟ ਸੈਟਅਪ ਤੋਂ, ਕਿਸੇ ਵੀ ਪਾਰਟੀ ਤੋਂ।
ਆਓ ਸਰੋਤਿਓ, ਜਾਣਦੇ ਹਾਂ ਕਿ ਆਮ ਲੋਕਾਂ ਦਾ ਇਸ ਬਾਰੇ ਕੀ ਆਖਣਾ ਹੈ।
ਮੈਂ ਦਿੰਦਰ ਸਿੰਘ ਨਿੱਘਾ ਬੋਲ ਰਿਹਾ ਜੀ ਖਰੜ ਤੋਂ, ਐਡਵੋਕੇਟ। ਜੋ ਰੁਝਾਨ ਆ ਰਹੇ ਨੇ ਉਹ ਹੁਣ ਤੁਸੀਂ ਫਾਈਨਲ ਰਿਜ਼ਲਟ ਹੀ ਮੰਨੋ, ਕਿਉਂਕਿ ਇਹ ਜਿਹੜੀ ਗਿਣਤੀ ਹੈ ਆਖਰੀ ਦੌਰ ਦੇ ਵਿੱਚ ਹੈਗੀ ਹੈ। ਜਨਤਾ ਨੇ ਆਪਣੀ ਪਾਵਰ ਦਿਖਾਈ ਹੈ ਰਾਜ ਸੱਤਾ 'ਚ ਬੈਠੇ ਲੋਕਾਂ ਨੂੰ, ਚਾਹੇ ਉਹ ਪੰਜਾਬ ਲੈਵਲ ਤੇ ਬੈਠੇ ਨੇ, ਚਾਹੇ ਉਹ ਸਟੇਟ ਲੈਵਲ ਤੇ ਨੇ, ਚਾਹੇ ਉਹ ਸੈਂਟਰ ਲੈਵਲ ਤੇ ਬੈਠੇ ਲੋਕ ਨੇ। ਜਿਹੜੀ ਵੀ ਸਰਕਾਰ ਬਣਦੀ ਉਹ ਜਨਤਾ ਦੀ ਭਲਾਈ ਲਈ ਕੰਮ ਕਰੇ।
ਮੈਂ ਅਭਿਜੀਤ ਸਿੰਘ, ਦੇਸ਼ ਦਾ ਇੱਕ ਯੰਗ ਨਾਗਰਿਕ। ਅੱਜ ਸਵੇਰ ਤੋਂ ਦੇਸ਼ ਭਰ ਵਿੱਚ ਡੈਮੋਕ੍ਰੇਸੀ ਦੇ ਇੱਕ ਉਤਸਵ ਨੂੰ ਲੈ ਕੇ ਐਕਸਾਈਟਮੈਂਟ ਬਰਕਰਾਰ ਹੈ। ਯੰਗਸਟਰਸ ਦੇ ਮਾਈਂਡ ਵਿੱਚ ਸਭ ਤੋਂ ਜ਼ਿਆਦਾ ਉਤਸੁਕਤਾ ਦਿਖਾਈ ਦੇ ਰਹੀ ਹੈ। ਮਾਹੌਲ ਬਹੁਤ ਗੰਭੀਰ ਹੈ। ਮੈਂ ਤਾਂ ਆਪਣੀਆਂ ਨਜ਼ਰਾਂ ਲਗਾਤਾਰ ਟੀਵੀ ਦੀ ਸਕਰੀਨ ਤੇ ਬਣਾਈਆਂ ਹੋਈਆਂ ਨੇ ਤੇ ਉਮੀਦ ਕਰਦਾ ਹਾਂ ਤੁਸੀਂ ਵੀ ਇਲੈਕਸ਼ਨ ਅਪਡੇਟ ਨੂੰ ਫੋਲੋ ਕਰ ਰਹੇ ਹੋ।
ਮੈਂ ਦੇਸ਼ ਦੀ ਇੱਕ ਯੁਵਾ ਨਾਗਰਿਕ ਪਰਨੀਤ ਕੌਰ। ਡੈਮੋਕ੍ਰੇਸੀ ਦੇ ਇਸ ਫੈਸਟੀਵਲ ਦੇ ਵਿੱਚ ਅੱਜ ਸਾਰੀ ਨਜ਼ਰ ਸਿਰਫ ਸੈਲੀਬ੍ਰੇਸ਼ਨਸ ਵੱਲ ਹੈ ਤੇ ਦੇਸ਼ ਦੇ ਯੁਵਾ ਨਾਗਰਿਕਾਂ ਵਿੱਚ ਇਹ ਐਕਸਾਈਟਮੈਂਟ ਜ਼ਿਆਦਾ ਦਿਖਾਈ ਦੇ ਰਹੀ ਹੈ ਤੇ ਡੈਮੋਕ੍ਰੇਸੀ ਦੇ ਅਸਲੀ ਕਲਰਸ ਸਾਨੂੰ ਅੱਜ ਪੋਸਟਲ ਬੈਲਟਸ ਦੀ ਕਾਊਂਟਿੰਗ ਦੇ ਵਿੱਚ ਦਿਖਾਈ ਦੇ ਰਹੇ ਨੇ। ਹਰ ਕੋਈ ਦਿਲ ਥਾਮ ਕੇ ਬਸ ਫਾਈਨਲ ਰਿਜ਼ਲਟਸ ਦਾ ਇੰਤਜ਼ਾਰ ਕਰ ਰਿਹਾ ਹੈ। ਮੈਨੂੰ ਤਾਂ ਆਪਣੇ ਐਮਏ ਦੇ ਰਿਜ਼ਲਟਸ ਨਾਲੋਂ ਜ਼ਿਆਦਾ ਅੱਜ ਦੇਸ਼ ਦੇ ਇਸ ਕਲੈਕਟਿਵ ਐਗਜ਼ਾਮ ਦਾ ਕਲੈਕਟਿਵ ਨਤੀਜਾ ਜਾਣਨ ਦੀ ਜਲਦੀ ਹੈ।
ਮੈਂ ਬਠਿੰਡਾ punjab ਤੋਂ ਪ੍ਰੋਫੈਸਰ ਰਾਕੇਸ਼ ਕੁਮਾਰ। ਦੇਸ਼ ਵਿੱਚ ਨਵੀਂ ਸਰਕਾਰ ਬਣਨ ਜਾ ਰਹੀ ਹੈ। ਅਸੀਂ ਉਮੀਦ ਕਰਦੇ ਹਾਂ ਕਿ ਸਰਕਾਰ ਨਵੀਂ ਦਿੱਖ ਪੇਸ਼ ਕਰਦਿਆਂ ਨਵੇਂ ਪ੍ਰਯੋਗ ਨਾਲ ਸਮਾਜ ਦੇ ਸਾਰੇ ਵਰਗਾਂ ਨੂੰ ਨਾਲ ਲੈ ਕੇ ਨਵੇਂ ਪੜਾਅ ਪਾਰ ਕਰੇਗੀ। ਸਰਕਾਰ ਅੰਤਰਰਾਸ਼ਟਰੀ ਪੱਧਰ ਤੇ ਤੇਜ਼ੀ ਨਾਲ ਬਦਲ ਰਹੇ ਹਾਲਾਤਾਂ ਦੇ ਮੱਦੇਨਜ਼ਰ ਭਾਰਤ ਨੂੰ ਬੁਲੰਦੀਆਂ ਤੇ ਲਿਜਾਣ ਲਈ ਹਮੇਸ਼ਾ ਤਤਪਰ ਰਹੇਗੀ।
मैं प्रोफेसर सवीना बंसल। चुनावों के नतीजों को लेकर आज पूरे मुल्क में एक जोश और उत्साह है। नई बनने वाली सरकार से नई आशाएं हैं, फिर चाहे वो बेरोजगारी या महंगाई को कम करने को लेकर हो या फिर बेहतर और अफोर्डेबल शिक्षा और स्वास्थ्य सेवाएं मध्यम और निचले वर्ग तक की पहुंच में लाने का सवाल हो।
ਮੈਂ ਸੁਰਜੀਤ ਸਿੰਘ ਕੌਂਕੇ ਮੋਗਾ ਤੋਂ ਬੋਲ ਰਿਹਾ ਹਾਂ। ਅੱਜ ਬੜਾ ਹੀ ਇਤਿਹਾਸਕ ਤੇ ਮਹੱਤਵਪੂਰਨ ਦਿਨ ਹੈ, ਜਦੋਂ ਕਿ ਲੋਕਾਂ ਦੀਆਂ ਆਸਾਂ ਦੇ ਮੁਤਾਬਕ ਸਾਡੀ ਸਰਕਾਰ ਜਿਹੜੀ ਹੈ ਉਹ ਬਣ ਰਹੀ ਹੈ ਅਤੇ ਲੋਕ ਇਹ ਚਾਹੁੰਦੇ ਹਨ ਕਿ ਸਾਡੀ ਸਰਕਾਰ ਅਜਿਹੀ ਬਣੇ ਜਿਹੜੇ ਸਾਡੇ ਦੇਸ਼, ਕੌਮ ਅਤੇ ਲੋਕਾਂ ਦੀ ਭਲਾਈ ਲਈ ਵੱਧ ਤੋਂ ਵੱਧ ਤਰੱਕੀ ਤੇ ਖੁਸ਼ਹਾਲੀ ਲਿਆਵੇ।
ਮੈਂ ਤਜਿੰਦਰ ਸਿੰਘ ਬੋਲ ਰਿਹਾ। ਅੱਜ ਇਤਿਹਾਸਕ ਦਿਨ ਆ ਸਾਡਾ ਇਹ ਦੇਸ਼ ਵਾਸਤੇ। ਬੜੇ ਹੈਰਾਨੀਜਨਕ ਜਿਹੜੇ ਨਤੀਜੇ ਆ ਉਹ ਸਾਹਮਣੇ ਆਏ ਨੇ। ਕਈ ਪਾਰਟੀਆਂ ਨੇ ਜਿਹੜਾ ਵਧੀਆ ਪ੍ਰਦਰਸ਼ਨ ਕੀਤਾ, ਕਈ ਪਾਰਟੀਆਂ ਜਿਹੜੀਆਂ ਹੈਗੀਆਂ ਉਹ ਓਨਾ ਵਧੀਆ ਪ੍ਰਦਰਸ਼ਨ ਨਹੀਂ ਕਰ ਸਕੀਆਂ। ਇਹ ਲੋਕਤੰਤਰ ਦੀ ਖੂਬਸੂਰਤੀ ਹੈ, ਲੋਕਾਂ ਦਾ ਜਿਹੜਾ ਮਤ ਹੈ, ਜਿਹੜੀ ਗੁਪਤ VOTING ਹੈ, ਉਹ ਤੋਂ ਬਾਅਦ ਉੱਭਰ ਕੇ ਸਾਹਮਣੇ ਆਉਂਦਾ ਹੈਗਾ।
ਮੈਂ ਬਲਵਿੰਦਰ ਸਿੰਘ ਬਾਗਾ, ਜ਼ਿਲ੍ਹਾ ਬਠਿੰਡਾ ਤੋਂ। ਚਾਰ ਜੂਨ ਨੂੰ ਅਠਾਰਵੀਂ ਲੋਕ ਸਭਾ ਦੇ ਚੋਣ ਨਤੀਜੇ ਆ ਰਹੇ ਨੇ ਤੇ punjab ਦੀ ਅਸੀਂ ਗੱਲ ਕਰੀਏ ਤਾਂ punjab ਦੇ ਵਿੱਚ ਵੀ ਅਸੀਂ ਚੋਣਾਂ ਦੇ ਜੋ ਨਤੀਜਿਆਂ ਨੂੰ ਦੇਖ ਕੇ ਬੜੇ ਹੈਰਾਨ ਹਾਂ। ਅਸੀਂ ਸ਼ਾਮ ਤੱਕ ਉਡੀਕ ਕਰਾਂਗੇ, ਇੰਤਜ਼ਾਰ ਕਰਾਂਗੇ ਕਿ punjab ਦੇ ਲੋਕਾਂ ਨੇ, ਪੰਜਾਬੀਆਂ ਨੇ ਕਿਸ ਪਾਰਟੀ ਦੇ ਨੁਮਾਇੰਦਿਆਂ ਤੇ ਵਿਸ਼ਵਾਸ ਜਤਾਇਆ ਹੈ ਲੋਕ ਸਭਾ ਵਿੱਚ ਭੇਜਣ ਲਈ।
ਆਖਰ 'ਚ ਖਾਸ ਖਬਰਾਂ ਇੱਕ ਵਾਰ ਫਿਰ ਤੋਂ। Punjab ਵਿੱਚ ਕਾਂਗਰਸ ਨੂੰ ਤਿੰਨ ਹਲਕਿਆਂ ਵਿੱਚ ਜਿੱਤ ਮਿਲੀ ਤੇ ਚਾਰ ਦੇ ਉਮੀਦਵਾਰ ਅੱਗੇ। ਆਮ ਆਦਮੀ ਪਾਰਟੀ ਨੂੰ ਇੱਕ ਹਲਕੇ 'ਚ ਜਿੱਤ ਹਾਸਲ ਤੇ ਦੋ ਦੇ ਉਮੀਦਵਾਰ ਅੱਗੇ। ਸ਼੍ਰੋਮਣੀ ਅਕਾਲੀ ਦਲ ਨੂੰ ਇੱਕ ਅਤੇ ਆਜ਼ਾਦ ਨੂੰ ਦੋ ਸੀਟਾਂ ਮਿਲਣ ਦੇ ਆਸਾਰ। ਸਾਰੇ ਨਤੀਜੇ ਦੇਰ ਰਾਤ ਤੱਕ ਐਲਾਨੇ ਜਾਣ ਦੀ ਉਮੀਦ। ਆਮ ਆਦਮੀ ਪਾਰਟੀ ਦੇ ਪੰਜ ਵਿੱਚੋਂ ਚਾਰ ਮੰਤਰੀਆਂ ਨੂੰ ਹਾਰ ਦਾ ਸਾਹਮਣਾ ਕਰਨਾ ਪਿਆ। ਸ਼੍ਰੋਮਣੀ ਅਕਾਲੀ ਦਲ ਦੇ ਉਮੀਦਵਾਰ ਵੀ ਜ਼ਿਆਦਾਤਰ ਹਲਕਿਆਂ ਵਿੱਚ ਤੀਜੇ ਤੋਂ ਪੰਜਵੇਂ ਸਥਾਨ ਤੇ ਰਹੇ ਅਤੇ ਖਡੂਰ ਸਾਹਿਬ ਤੇ ਫਰੀਦਕੋਟ ਤੋਂ ਆਜ਼ਾਦ ਉਮੀਦਵਾਰਾਂ ਨੂੰ ਵੋਟਰਾਂ ਨੇ ਦਿੱਤਾ ਭਾਰੀ ਸਮਰਥਨ। ਸਰੋਤਿਓ, ਇਸ ਤੋਂ ਤੁਰੰਤ ਬਾਅਦ ਤੁਸੀਂ ਸੁਣੋਗੇ ਲੋਕ ਸਭਾ ਚੋਣਾਂ ਤੇ ਵਿਸ਼ੇਸ਼ ਚਰਚਾ। ਇਸ ਦੇ ਨਾਲ ਹੀ pardeshikkhabhran ਖਤਮ ਹੋਈਆਂ। ਨਮਸਕਾਰ।